ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to T4 Triplet channel. I hope ਤੁਸੀਂ ਸਾਰੇ ਵਧੀਆ ਹੋਵੋਗੇ। 2 ਕੁ ਹਫ਼ਤੇ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ ਮੰਮੀ ਦੇ India ਤੋਂ ਆਉਣ ਦੀ, ਹਨਾ, ਟ੍ਰਿਪਲੇਟਸ ਨੂੰ ਮਿਲਣ ਦੀ, ਤੇ ਅੱਜ ਮੰਮੀ ਵਾਪਸ ਜਾ ਰਹੇ ਨੇ, ਹਨਾ। 2 ਕੁ ਹਫ਼ਤੇ ਹੀ ਰਹੇ ਤੇ ਮੈਂ ਤਾਂ ਕਿਹਾ ਸੀਗਾ ਵੀ ਤੁਸੀਂ ਥੋੜਾ ਲੰਬੇ ਸਮੇਂ ਲਈ ਆਓ, ਤੇ ਮੰਮੀ ਕਹਿੰਦੇ ਵੀ ਮੈਂ ਨੈਕਸਟ ਟਾਈਮ ਆਉਂਗੀ। ਪਤਾ ਨਹੀਂ ਉਹ ਟਾਈਮ ਕਦੋਂ ਆਣਾ। ਵੈਸੇ ਤਾਂ ਮੰਮੀ ਦੀ ਫਲਾਈਟ ਆ, ਹਨਾ, ਉਹ ਸ਼ਾਮ ਦੀ ਆ। ਤੇ ਮੰਮੀ ਕਹਿੰਦੇ ਵੀ ਅੱਜ ਚੱਲ ਮੈਂ ਤੈਨੂੰ ਤੇਰੇ ਫੇਵਰੇਟ, ਹਨਾ, ਚਨੇ ਪੂੜੀਆਂ ਬਣਾ ਕੇ ਦੇ ਕੇ ਜਾਂਦੀ ਆ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦੇ ਆ। ਤੇ ਮੈਂ, ਹਨਾ, ਟਰਾਈ ਕਰੂੰਗੀ ਵੱਧ ਤੋਂ ਵੱਧ, ਹਨਾ, ਚੀਜ਼ਾਂ ਰਿਕਾਰਡ ਕਰਨ ਦੀ ਮੰਮੀ ਦੀ ਟ੍ਰਿਪਲੇਟਸ ਦੇ ਨਾਲ। ਤੇ ਇੱਥੇ ਅਦਵਿਤ ਪਿਆ ਆ, ਹਜੇ ਮੈਂ ਅਦਵਿਤ ਨੂੰ ਹੀ ਨੀਚੇ ਲੈ ਕੇ ਆਈ ਆ, ਕਿਉਂਕਿ ਬਾਕੀ ਦੋ ਉੱਪਰ ਨੇ, ਇੰਦਰ ਕੋਲ ਬੈਠੇ ਹੋਏ ਨੇ ਉਹਨਾਂ ਦੇ। ਮੰਮੀ ਹੁਣਾਂ ਨੇ ਅੱਜ ਕਿਤੇ ਜਾਣਾ ਪਿਆ ਤੇ ਉਹ ਗਏ ਹੋਏ ਨੇ, ਤੇ ਅਦਵਿਤ ਸੁੱਤਾ ਪਿਆ। ਪੂੜੀਆਂ ਛੋਲੇ ਖਾ ਕੇ ਫਿਰ, ਹਨਾ, ਮੰਮੀ ਦੀ ਪੈਕਿੰਗ ਜੀ ਰਹਿੰਦੀ ਸੀ ਥੋੜੀ ਜਿਹੀ, ਉਹ ਵੀ ਕਰਵਾਉਣੀ ਆ। ਤੇ ਬਾਥ, ਹਨਾ, ਕੱਲ ਦੇਣੀ ਸੀਗੀ ਟ੍ਰਿਪਲੇਟਸ ਨੂੰ। ਮੰਮੀ ਕਹਿੰਦੇ ਵੀ ਚੱਲ ਅੱਜ ਮੇਰਾ ਲਾਸਟ ਦਿਨ ਆ, ਵੀ ਮੈਂ ਅੱਜ ਨਾਲੇ ਬਾਥ ਦੇ ਦੇਣੀ ਆ ਬੱਚਿਆਂ ਨੂੰ। ਤੇ ਮੰਮੀ ਦਾ ਧਿਆਨ ਸੀਗਾ ਵੀ ਲੋਹੜੀ ਵੀ ਮਨਾਉਣ ਦਾ, ਪਰ ਹਨਾ ਜਿਵੇਂ ਕੰਸਟਰਕਸ਼ਨ ਜੀ ਚੱਲ ਰਹੀ ਹੈ ਘਰੇ, ਮਤਲਬ ਸਾਰਾ ਹਜੇ ਚੱਲੀ ਨਹੀਂ, ਸਟਾਰਟ ਨਹੀਂ ਹੋਈ ਹੈਗੀ, ਪੈਕ ਜਿਹਾ ਕਰਤਾ ਇਦਾਂ ਸਾਰਾ ਕੁਝ। ਮੈਂ ਤਾਂ ਉਹਨਾਂ ਨੂੰ ਫੋਨ ਵੀ ਕੀਤਾ ਸੀਗਾ ਵੀ ਕਿੰਨਾ ਕੁ ਟਾਈਮ ਲੱਗਣਾ, ਤੇ ਉਹ ਕਹਿੰਦੇ ਵੀ ਹਜੇ ਤਾਂ ਵੀ ਹਫਤਾ ਹੋਰ ਲੱਗ ਜਾਣਾ, ਤੇ ਉਹਦੇ ਕਰਕੇ ਥੋੜਾ ਜਿਹਾ ਲੋਹੜੀ ਦਾ ਫੰਕਸ਼ਨ ਵੀ ਪੋਸਟਪੋਨ ਹੋ ਗਿਆ। ਆ ਜਾ ਨਾਨੀ ਨੂੰ ਪੁੱਛੀਏ। ਮੈਂ ਵਿੱਚ ਸਮੀਪ ਲਈ ਕਿੰਨੀਆਂ ਪੂੜੀਆਂ ਬਣਾਈਆਂ। ਮੰਮੀ, ਆ ਦੇਖੋ ਤਾਂ ਕੌਣ ਆ।
ਸਮੀਪ, ਵਾਓ।
ਹੁਣ ਤਾਂ ਪਛਾਣਾ ਹੈ ਨਾ?
ਹੁਣ ਤਾਂ ਪਹਿਚਾਣ ਮੈਨੂੰ ਸਾਰਿਆਂ ਨੂੰ ਤਿੰਨਾਂ ਨੂੰ ਤੇਰੀ।
ਪਰ ਮੈਨੂੰ ਲੱਗਦਾ ਜੇ ਨੈਕਸਟ ਟਾਈਮ ਆਉਂਗੇ ਫੇਰ ਉਦੋਂ ਫੇਰ ਭੁੱਲ ਜਾਣਾ।
ਨਹੀਂ, ਉਦੋਂ ਨਹੀਂ ਭੁੱਲਦੀ ਮੈਂ। ਹੁਣ ਮੈਨੂੰ ਪਹਿਚਾਣ
ਸਮੀਪ, ਦੇਖ ਸਿੰਮੀ, ਆ ਯਾਦ ਕਰੋਗੇ ਦਾ ਫੇਸ?
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਉਧਰ ਨਹੀਂ ਪੁੱਤ, ਇੱਧਰ।
ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਬਹੁਤ ਮਿਸ ਵੀ ਕਰੂੰਗੀ ਜਾ ਕੇ। ਇਹ ਤਾਂ ਰੌਣਕੀ ਹੈਗਾ ਵਾ।
ਹਾਂ, ਇਹ ਤਾਂ ਬਹੁਤ ਰੌਣਕਾਂ ਲਾਉਂਦਾ।
ਤੇਲ ਦਾ ਸਿੱਟਾ ਪੈ
ਰਾਤ ਨੂੰ ਜ਼ਿਆਦਾ। ਅੱਛਾ, ਮੈਂ ਸਾਈਡ ਤੇ ਲੈ ਜਾਂਦੀ ਹਾਂ। ਮੰਮੀ ਹੁਣ ਖਿਡਾਉਣ ਲੱਗੇ ਹੋਏ ਨੇ ਬੱਚਿਆਂ ਨੂੰ, ਤੇ ਆਹੀ ਚੀਜ਼ ਆ ਜਿਹੜੀ ਮੰਮੀ ਨੇ ਬਹੁਤ ਮਿਸ ਕਰਨੀ ਆ ਉੱਥੇ ਜਾ ਕੇ। ਮੰਮੀ, ਆ ਯਾਦ ਬਹੁਤ ਕਰਿਆ ਕਰੋਗੇ ਨਾ ਇਹਨਾਂ ਨੂੰ?
ਹਾਂ, ਮੈਂ ਮਿਸ ਕਰਿਆ ਕਰਾਂਗੀ ਤੇ ਇਹਨਾਂ ਨੂੰ ਹੀ ਏਦਾਂ ਨਾ ਜੇ ਖੇਡਦੇ ਅੱਜ ਤਾਂ ਬਹੁਤ ਵਧੀਆ, ਪਰ ਇਕੱਠੇ ਤਿੰਨੋਂ ਪੈ ਕੇ ਰੋਂਦੇ ਵੀ ਨਹੀਂ ਹੈ ਅੱਜ, ਹਨਾ?
ਮੰਮੀ, ਆ ਯਾਦ ਆ ਪਹਿਲਾ ਦਿਨ ਇੱਥੇ ਹੀ ਪਾਏ ਸੀ ਇਕੱਠੇ ਸਾਰਿਆਂ ਨੂੰ, ਜਦ ਪੁੱਛਿਆ ਸੀ ਕੌਣ ਕਿਹੜਾ ਹੈ। ਹੁਣ ਤਾਂ ਪਛਾਣ ਹੋ ਗਈ ਹੋਣੀ ਆ ਨਾ?
ਹਾਂ, ਹੁਣ ਮੈਨੂੰ ਪਹਿਚਾਣ ਆ ਤਿੰਨਾਂ।
ਆਹ ਕੌਣ ਆ?
ਹਾਂ, ਇਹ ਸਮੀਪ ਤੇ ਆਇਆ, ਇਹ ਉਪਦੇਸ਼ ਆ, ਇਹ ਅਦਵਿਤ।
ਅਦਵਿਤ ਕਿੰਨਾ ਸੀਰੀਅਸ ਹੋਇਆ ਪਿਆ। ਉਪਦੇਸ਼ ਦੇਖ ਰਿਹਾ। ਸੋ ਹੁਣ ਇਹਨਾਂ ਨੂੰ ਨਵਾਉਣਾ ਸ਼ੁਰੂ ਕਰਨਾ ਆ ਤੇ ਹਨਾ ਇੰਦਰ ਟੱਬ ਲੈ ਕੇ ਆਏ ਨੇ ਅੱਜ ਨਵਾਂ, ਤੇ ਉਹ ਓਪਨ ਕਰਦੇ ਆ। ਤੇ ਮੰਮੀ ਹਨਾ ਅਦਵਿਤ ਨੂੰ ਚੁੱਪ ਕਰਾ ਰਹੇ ਨੇ, ਕਿਉਂਕਿ ਇਹ ਰੋਣ ਲੱਗ ਗਿਆ ਸੀਗਾ ਜ਼ਿਆਦਾ ਹੀ, ਤੇ ਇਹਨੇ ਫਿਰ ਨਹੀਂ ਤਾਂ ਬਾਕੀਆਂ ਨੂੰ ਉਠਾਲ ਦੇਣਾ ਹੈ। ਆ ਸਾਰੇ ਰੋ ਰਹੇ ਨੇ, ਕਹਿ ਰਹੇ ਨੇ ਨਾਨੀ ਮੰਮਾ ਨਾ ਜਾਓ। ਮੰਮੀ ਨੇ ਮੇਰੀ ਤਾਂ ਸੁਣੀ ਨਹੀਂ ਹੈਗੀ। ਦੇਖਦੇ ਆ ਮੰਮੀ, ਇਹਨਾਂ ਤੇ ਟੱਚ ਕਰ ਲਓ, ਰਹਿਣ ਦੋ ਜਾਣ ਨੂੰ।
ਆਹ ਦੇਖ ਮੈਂ ਰੋਂਦਾ।
ਨਮਾਉਣੇ ਪਹਿਲਾਂ।
ਹਾਂਜੀ, ਬਸ ਭਾਈਚਾਰਾ ਖਤਮ ਹੋ ਗਿਆ ਹੁਣ। ਹੁਣ ਰੋਣਾ ਸ਼ੁਰੂ ਕਰਤਾ ਹੈ। ਹਾਂ, ਹੱਸ ਪਾ, ਹੱਸ ਪਾ, ਹੱਸ ਪਾ। ਉਪਦੇਸ਼ ਤਾਂ ਅੱਜ ਕੱਲ੍ਹ ਬਹੁਤ ਹੱਸਦਾ ਆ, ਗੱਲਾਂ ਵੀ ਬਹੁਤ ਸੁਣਦਾ ਆ, ਗੱਲਾਂ ਵੀ ਬਹੁਤ ਕਰਦਾ ਆ। ਹਜੇ ਸੁੱਤਾ ਪਿਆ ਨੂੰ ਮੈਂ ਹੁਣੇ ਹਜੇ ਟੰਮੀ ਤੇ ਪਾਇਆ ਸੀ ਇਹਦੀ ਤੇ, ਤਾਂ ਰਿਲੈਕਸ ਹੋ ਕੇ ਆਰਾਮ ਨਾਲ ਪਿਆ ਆ। ਰਾਤ ਤੇ ਜਮਾ ਨਹੀਂ ਸੁੱਤਾ ਹੈਗਾ, ਤਾਂ ਹੁਣ ਇਹ ਨੀਂਦਾਂ ਆਪਣੀਆਂ ਪੂਰੀਆਂ ਕਰ ਰਿਹਾ। ਮੈਨੂੰ ਤਾਂ ਹੀ ਨਹੀਂ ਠਾਲ ਰਹੀ ਹੈਗੀ ਹਜੇ। ਤੇ ਜਾਨੂੰ ਇਹ ਦੋਨੇ ਖੇਡ ਰਹੇ ਨੇ, ਹੱਸ ਰਹੇ ਨੇ ਨਾਲੇ। ਉਪਦੇਸ਼, ਹਾਂਜੀ, ਦੇਖਿਓ ਹੱਥ ਵੀ ਆਪਸ ਦੇ ਵਿੱਚ ਫੜਨ ਲੱਗੇ ਨੇ। ਇਹ ਵੀ ਆਦ ਵੀ ਕਹਿੰਦਾ ਹੁਣ ਉਪਦੇਸ਼ ਵੀ ਮੇਰੇ ਹੱਥ ਬੰਨੀ ਰੱਖਦੇ ਆ ਵੀ ਬਾਕੀਆਂ ਦੇ ਹੱਥ ਐ ਫ੍ਰੀ ਹੁੰਦੇ ਆ। ਕੋਈ ਨਹੀਂ ਪੁੱਤ, ਤੂੰ ਹੀ ਨਹੁੰ ਵੀ ਤੂੰ ਹੀ ਸਭ ਤੋਂ ਵੱਧ ਮਾਰਦਾ ਆ। ਫੇਸ ਬਿਊਟੀ ਥੋੜੀ ਤੇਰੀ ਖਰਾਬ ਕਰਨ ਦੇਣੀ ਹੈ, ਹਨਾ? ਹਨਾ? ਆ ਵੀ ਮੈਨੂੰ ਲੱਗਦਾ ਉੱਠਣ ਜਿਹਾ ਲੱਗਿਆ ਵੀ ਮੈਂ ਕਾਹਤੇ ਪਿੱਛੇ ਰਹਿ ਜਾ, ਵੀ ਦੋ ਭਰਾ ਖੇਡ ਰਹੇ ਆਪਸ ਦੇ ਵਿੱਚ, ਮੈਂ ਵੀ ਪਾਰਟੀਸਪੇਟ ਕਰਨਾ ਆ। ਹਾਂਜੀ, ਹੱਸ ਰਹੇ ਹੋ? ਹਾਂ, ਹੱਸ ਲਾ, ਹੱਸ ਲਾ। ਰਾਤ ਨੂੰ ਤਾਂ ਤੂੰ ਹੱਸਦਾ ਨਹੀਂ, ਰਾਤ ਨੂੰ ਤਾਂ ਬਸ ਰੋਂਦੇ ਹੀ ਨੇ ਇਹ ਜਾਂ ਰਵਾਉਂਦੇ ਨੇ ਸਾਨੂੰ ਨਾ ਸੋ ਕੇ। ਹੱਸ ਲਓ ਪੁੱਤ, ਖੇਡ ਲਓ ਹੁਣ ਤੁਸੀਂ, ਹੁਣ ਤੁਹਾਡੇ ਅਗਲੇ ਬ੍ਰਦਰ ਦੀ ਵਾਰੀ ਹੈ। ਥੋੜਾ ਜਿਹਾ ਇਹਨੂੰ ਆਰਾਮ ਜਿਹਾ ਮਿਲੂਗਾ, ਨਿੱਘਾ ਜਿਹਾ ਹੀ ਆ ਪਾਣੀ। ਮੈਂ ਦੇਖ ਲਿਆ ਟੈਂਪਰੇਚਰ। ਅੱਛੀ ਸ਼ੈਂਪੂ ਪਾ ਦਿੰਦੀ ਹਾਂ ਮੈਂ। ਹਾਂਜੀ ਹਾਂਜੀ, ਆਰਾਮ ਨਾਲ ਬੈਠਾ ਹੈ। ਨਾਨੀ ਮੰਮਾ ਨਵਾ ਰਹੇ ਨੇ। ਹੈਂ? ਮੈਂ ਆਰਾਮ ਨਾਲ ਨਹਾਉਣ ਲੱਗਿਆ।
ਨਹਾਈਆਂ ਨਹਾਈਆਂ ਕਰ ਰਿਹਾ, ਨਹਾਈਆਂ ਨਹਾਈਆਂ ਕਰ ਰਿਹਾ। ਦੇਖੋ ਇਹਦਾ ਨਾ ਰੋ ਨਹੀਂ ਰਿਹਾ ਹੈਗਾ, ਬਹੁਤ ਸਿਆਣਾ ਬਣਿਆ ਹੋਇਆ।
ਵੈਸੇ ਨਵਾਉਣਾ ਤਾਂ ਕੱਲ੍ਹ ਸੀਗਾ, ਪਰ ਕੱਲ੍ਹ ਸਾਡੇ ਕੋਈ ਆਇਆ ਹੋਇਆ ਸੀਗਾ ਤੇ ਫਿਰ ਉਹਨਾਂ ਕਰਕੇ ਥੋੜ੍ਹੇ ਬਿਜ਼ੀ ਸੀਗੇ, ਤਾਂ ਅੱਜ ਸਾਨੂੰ ਨਵਾਉਣਾ ਪੈ ਰਿਹਾ ਆ। ਪਰ ਫਿਰ ਵੀ ਹੈਗਾ ਟਾਈਮ ਥੋੜ੍ਹਾ ਜਿਹਾ, ਛੇਤੀ ਛੇਤੀ ਨਵਾ ਦਿੰਦੇ ਆ ਇਹਨਾਂ ਨੂੰ, ਕਿਹੜਾ ਨਾਲੇ ਬਾਹਲਾ ਟਾਈਮ ਲੱਗਦਾ ਨਵਾਉਣ ਨੂੰ, ਹਨਾ ਮੰਮੀ?
ਹਾਂ, ਬਹੁਤ ਜਲਦੀ। ਹਾਂ
ਹੁਣ ਤਾਂ ਤੁਸੀਂ ਮੈਨੂੰ ਲੱਗਦਾ ਜਦ ਆਉਂਗੇ ਉਦੋਂ ਨਵਾਉਂਗੇ ਆ ਕੇ ਇਹਨਾਂ ਨੂੰ, ਉਦੋਂ ਤਾਂ ਮੈਨੂੰ ਲੱਗਦਾ ਵੱਡੇ ਹੋ ਜਾਣਾ ਇਹਨਾਂ ਨੇ।
ਹਾਂ, ਬਿਲਕੁਲ, ਤਾਂ ਰੋੜਨ ਲੱਗ ਜਾਣਾ ਜਦ ਤੱਕ ਇਹਨਾਂ ਨੇ।
ਇਹਨਾਂ ਨੂੰ ਵਧੀਆ ਲੱਗਦਾ ਨਾ ਕੋਸੇ ਜਿਹੇ ਪਾਣੀ ਦੇ ਵਿੱਚ ਬੈਠੇ ਰਹਿਣਾ, ਹਨਾ?
ਹਾਂ, ਬਹੁਤ ਵਧੀਆ ਲੱਗ ਰਿਹਾ। ਇੱਕ ਤਾਂ ਅਸੀਂ ਖੁਸ਼ ਹੋ ਕੇ ਨਹਾਉਂਦਾ ਪਿਆ ਵਾ। ਹਨਾ ਪੁੱਤ, ਤੂੰ ਨਹਾ ਰਿਹਾ ਪੁੱਤ?
ਮੈਂ ਟਾਵਲ ਲੈ ਕੇ ਆਈ ਮੰਮੀ, ਤੁਸੀਂ ਨਵਾਓ ਜਾਨੂੰ।
ਠੀਕ ਹੈ। ਓਏ।
ਇਹਨਾਂ ਦੇ ਮੰਮੀ ਤਿੰਨ ਸੈੱਟ ਕੱਢੇ ਨਵੇਂ ਕੱਲ੍ਹ, ਵੀਰਾ ਹੀ ਲੱਗਦਾ ਮੇਰਾ, ਉਹ ਗਿਫਟ ਦੇ ਕੇ ਗਏ ਸੀਗੇ।
ਹੂੰ
ਬਹੁਤ ਸੋਹਣੀ ਬਕਟ ਬਣਾਈ ਆ ਉਹਨਾਂ ਨੇ। ਤੇ ਆ ਮੈਂ ਧੋਤੇ ਸੀਗੇ ਕੱਲ੍ਹ ਵੀ, ਮੈਂ ਕਿਹਾ ਸੀ ਚੱਲ ਅੱਜ ਪਾ ਦੂੰਗੀ। ਹੁਣ ਤੁਸੀਂ ਦੇਖ ਲਓ ਕਿਹੜਾ ਕਿਹਦੇ ਪਾਣਾ ਹੈ।
ਹੂੰ, ਠੀਕ ਹੈ, ਆਹ ਵਾਲਾ ਪਾ ਦੋ ਉਹਦੇ ਤੇ।
ਆਹ ਦੇ ਤੇ ਠੀਕ ਆ।
ਹਾਂ, ਉਹਦੇ ਵਿੱਚ ਵੀ ਇਹਦੇ।
ਤੇ ਥੋੜੀ ਜਿਹੀ ਮੈਂ ਮਸਾਜ ਕਰ ਦਿੰਦੇ ਆ ਤੇ ਫਿਰ ਇਹਦੇ ਆਹ ਵਾਲਾ ਪਾ ਦਿੰਦੇ ਆ।
ਹੂੰ।
ਮੈਂ ਕਿੰਨੇ ਟਾਈਮ ਬਾਅਦ ਛੋਟੇ ਬੱਚੇ ਨੂੰ ਨਵਾਇਆ।
ਬਹੁਤ ਟਾਈਮ ਬਾਅਦ, ਤੁਹਾਡੇ ਤੋਂ ਬਾਅਦ ਤਾਂ ਇਹਦੀ ਵਾਰੀ ਆਈ ਹੈ।
ਐਨੀ ਨੂੰ ਨਵਾ ਦਿੰਦੀ ਸੀ, ਐਨੀ ਛੋਟੀ ਸੀ ਜਦੋਂ ਨਾ।
ਬੱਚਿਆਂ ਨੂੰ ਦੇਖ ਕੇ ਆਪਣੇ ਬੱਚੇ ਯਾਦ ਆ ਜਾਂਦੇ ਆ, ਹਨਾ?
ਜ਼ਿਆਦਾ ਦਿੰਦੇ ਨਾ, ਹਾਂ ਬਿਲਕੁਲ।
ਆਹ ਤਾਂ ਮੰਮੀ ਮੈਨੂੰ ਬਹੁਤ ਸ਼ੌਕ ਸੀ, ਡਾਇਪਰ ਵੀ ਤੁਸੀਂ ਚੇਂਜ ਕਰ ਲੈਂਦੇ ਸੀ, ਫੀਡ ਵੀ ਬਣਾ ਲੈਂਦੇ ਸੀਗੇ ਤੇ ਸਾਰਾ ਕੁਝ ਕਰ ਲੈਂਦੇ ਸੀ।
ਹਮ।
ਹੁਣ ਇੱਕਦਮ ਕਮੀ ਬੜੀ ਫੀਡ ਦੀ ਹੋਣੀ।
ਵਧੀਆ ਵਾ, ਰੋਂਦਾ ਨਹੀਂ, ਡਾਈਪਰ ਲਗਾਉਂਦੇ ਵੀ ਨਹੀਂ ਰੋਂਦੇ ਹੈਗੇ, ਦੇਖ ਲਾ। ਬਹੁਤ ਸਾਊ ਆ।
ਜਿਵੇਂ ਹਨਾ ਇਹ ਤਿੰਨ ਜਾਣੇ ਆ ਤਾਂ ਇਹਨਾਂ ਦਾ ਕੰਮ ਵੀ ਮਤਲਬ ਓਨਾ ਹੀ ਵੱਧ ਜਾਂਦਾ ਆ, ਜਿਵੇਂ ਡਾਈਪਰ ਚੇਂਜ, ਬੋਟਲਸ ਬਾਰ-ਬਾਰ ਧੋਣੀਆਂ ਹਰ ਫੀਡ ਤੋਂ ਬਾਅਦ, ਤੇ ਫਿਰ ਇਹਨਾਂ ਦੀ ਫੀਡ ਬਣਾਉਣੀ ਹਨਾ, ਤੇ ਫਿਰ ਮੈਡੀਸਨ ਦੇਣੀ ਇਹਨਾਂ ਨੂੰ ਅਤੇ ਉਹ ਹੋਰ ਇਹਨਾਂ ਨੂੰ ਨਵਾਉਣਾ, ਸਾਰਾ ਕੁਝ ਕਰਨਾ। ਤਾਂ ਮੈਨੂੰ ਉੱਥੇ ਜਦ ਹਸਪੀਟਲ ਸੀਗੇ ਉਦੋਂ ਵੀ ਨਰਸ ਕਹਿੰਦੀ ਸੀ ਵੀ ਜਿੰਨੇ ਤੁਹਾਨੂੰ ਹੱਥ ਮਿਲਣ ਹੈਲਪ ਲਈ ਉਨੇ ਹੀ ਥੋੜ੍ਹੇ ਨੇ। ਮੰਮੀ, ਇਹਨੇ ਤਾਂ ਨਹੀਂ ਤੰਗ ਕੀਤਾ?
ਹੂੰ, ਨਹੀਂ।
ਇਹਨੇ ਨਹੀਂ ਤੰਗ ਕੀਤਾ ਨਾ?
ਨਹੀਂ, ਇਹਨੇ ਬਿਲਕੁਲ ਵੀ ਨਹੀਂ ਤੰਗ ਕੀਤਾ, ਇਹ ਤਾਂ ਬੱਚਾ ਬਹੁਤ ਸਾਊ ਆ। ਲਿਆ ਉਹ ਲਿਆਓ, ਤੌਲੀਆ ਲਿਆਓ।
ਤੌਲੀਆ ਲਿਆਈ। ਮੰਮੀ ਨੇ ਤਾਂ ਮੈਨੂੰ ਹਰ ਘੰਟੇ ਬਾਅਦ ਹੀ ਕਹੀ ਜਾਣਾ, ਇਹਨਾਂ ਦੇ ਡਾਇਪਰ ਚੇਂਜ ਕਰ ਦਿਓ, ਤਾਂ ਹੀ ਰੋਂਦੇ ਹੋਣੇ ਆ।
ਹੂੰ।
ਮੈਂ ਕਿਹਾ ਨਹੀਂ ਮੰਮੀ, ਡਾਇਪਰ ਨਿਊ ਬੋਰਨ ਤੇ।
ਬੱਚਾ ਛੋਟੇ ਬੱਚੇ ਆ ਨਾ, ਜਦੋਂ ਇਹ ਵਾਸ਼ਰੂਮ ਕਰ ਲੈਂਦੇ ਆ, ਫਿਰ ਜਦੋਂ ਹੀ ਰੋਣ ਲੱਗ ਜਾਂਦੇ ਆ।
ਹਾਂ, ਪਰ ਨਹੀਂ, ਜਿਵੇਂ ਕਹਿੰਦੇ ਵੀ 2-3 ਘੰਟੇ ਕੱਢ ਜਾਂਦੇ ਨੇ ਇਹ, ਜ਼ਰੂਰੀ ਆ।
ਹਾਂ, ਬਸ ਇਹਨਾਂ ਦਾ ਰੋਣ ਦਾ ਰੀਜ਼ਨ ਆ ਇਹੀ ਆ। ਬੱਚੇ ਨੂੰ ਨਵਾ ਕੇ ਮਾਲਿਸ਼ ਕਰਕੇ ਪਾਈਏ ਨਾ, ਫਿਰ ਉਹ ਜ਼ਿਆਦਾ ਟਾਈਮ ਸੌਂ ਜਾਂਦਾ ਵਾ।
ਹਾਂ, ਰਾਤ ਤਾਂ ਜਮਾ ਹੀ ਨਹੀਂ ਸੁੱਤਾ ਹੈਗਾ।
ਬਹੁਤ ਤੰਗ ਕੀਤਾ ਸੀ ਰਾਤ ਆਪਾਂ ਨੂੰ।
ਕਿਉਂਕਿ ਅੱਜ ਤਾਂ ਤੁਸੀਂ ਵੀ ਨਹੀਂ ਹੋਣਾ ਹੈਗਾ, ਤਾਂ ਇਹਨੂੰ ਵਧੀਆ ਹੀ ਨਵਾ ਦਿਓ ਚੰਗੀ ਤਰ੍ਹਾਂ।
ਹਾਂ।
ਸੋ ਲਾਸਟ ਨੰਬਰ ਸਮੀਪ, ਇਹ ਤਾਂ ਥੋੜਾ ਜਿਹਾ ਰਹੂਗਾ, ਟੂ ਟੂ ਜੀ ਕਰੂਗਾ ਹੀ ਮੰਮੀ।
ਹੂੰ। ਹੂੰ। ਇਹਦਾ ਅੱਛਾ ਪਾਣੀ ਚੇਂਜ ਕੀਤਾ ਹੈ ਨਾ ਹੁਣ?
ਹਾਂ, ਪਾਣੀ ਤਾਂ ਚੇਂਜ ਕਰਤਾ ਸੀ ਮੈਂ, ਟੈਂਪਰੇਚਰ ਵੀ ਦੇਖ ਲਿਆ ਸੀ, ਸਹੀ ਆ।
ਓਕੇ।
ਇਹਨੂੰ ਜ਼ਿਆਦਾ ਮਿਸ ਕਰੋਗੇ ਕਿਉਂਕਿ ਰਾਤ ਨੂੰ ਜ਼ਿਆਦਾਤਰ ਇਹ ਤੁਹਾਡੇ ਕੋਲ ਸੀ।
ਹਾਂ, ਇਹ ਜ਼ਿਆਦਾ ਜ਼ਿਆਦਾ ਇਹ ਰੋਂਦਾ ਸੀ ਰਾਤ ਨੂੰ, ਹਨਾ।
ਹਾਂ। ਸਮੀਪ, ਓਏ, ਇੰਜੋਏ ਕਰਦਾ।
ਹਾਂ ਬੱਚਾ।
ਸੋ ਤਿੰਨਾਂ ਨੂੰ ਨਵਾਤਾ ਹੈ ਹੁਣ ਤੇ ਸਮੀਪ ਤਾਂ ਸੋ ਵੀ ਗਿਆ ਨਹਾ ਕੇ। ਤੇ ਹੁਣ ਮੰਮੀ ਪੈਕਿੰਗ ਵਗੈਰਾ ਕਰਨੀ ਸ਼ੁਰੂ ਕਰੋ, ਹੁਣ ਟਾਈਮ ਥੋੜਾ ਹੀ ਰਹਿ ਗਿਆ।
ਹਾਂ, ਬਸ ਮੈਂ ਕਰ ਲਾਂ।
ਠੀਕ, ਆਹ ਵਾਲਾ ਜ਼ਰੂਰ ਵਿੱਚ ਪਾ ਲਿਓ।
ਆਹੋ, ਮੈਂ ਤਾਂ ਹਾਂ, ਕਲਰ ਤਾਂ ਵਧੀਆ।
ਸੋਹਣਾ ਰੰਗ ਹੈ ਨਾ?
ਸਟਿੱਕਰ ਲਾਉਣੇ ਪੈਂਦੇ ਆ ਆਪਣੇ ਦਾ ਵੇਟ ਵੀ ਹੈ।
ਸਟਿੱਕਰਾਂ ਦਾ ਕੀ ਵੇਟ ਹੈ ਮੰਮੀ?
ਵੇਟ ਵੀ ਹੈ।
ਆਹ ਸੁਨੀਲ ਦੇ ਸੂਟਾਂ ਕਰਕੇ ਆ ਭਾਰ ਜ਼ਿਆਦਾ ਹੋਇਆ ਹੋਇਆ ਅਟੈਚੀ ਦਾ ਹੁਣ।
ਵੇਟ, ਹਾਂ।
ਹਾਂ, ਤਾਂ ਸਮਾਨ ਤਾਂ ਕੁਝ ਵੀ ਨਹੀਂ ਹੈਗਾ।
ਸਮਾਨ ਕੁਛ ਨਹੀਂ ਪਤਾ ਕਿ ਸੂਟਾਂ ਦਾ weight ਜ਼ਿਆਦਾ ਵਾ ਇਹਨਾਂ ਦਾ।
ਫਿਰ ਤੁਸੀਂ ਆਹ ਸੁਨੀਲ ਦੇ ਇੱਥੇ ਹੀ ਰੱਖ ਜਾਓ।
ਇੱਥੇ ਤਾਂ ਪੈਣੇ ਨਹੀਂ, ਪੈਣੇ ਤਾਂ ਉੱਥੇ India 'ਚ ਨੇ ਇਹ।
ਅੱਛਾ, ਹਾਂ, ਇਹ ਵੀ ਗੱਲ ਆ।
ਉੱਥੇ ਠੰਡ ਜ਼ਿਆਦਾ ਵਾ।
ਹੁਣ ਤਾਂ ਉੱਥੇ ਹਾਂ ਠੰਡ ਹੋ ਗਈ ਹੋਣੀ ਆ।
ਉਹ ਠੰਡ ਜ਼ਿਆਦਾ ਵਾ।
ਇੱਕ ਗੱਲ ਮੈਂ ਜ਼ਰੂਰ ਦੇਖੀ ਆ, ਪੈਕਿੰਗ ਭਾਵੇਂ ਤੁਸੀਂ ਪਹਿਲੇ ਦਿਨ ਤੋਂ ਸਟਾਰਟ ਕਰ ਲਓ, ਭਾਵੇਂ ਹਜੇ ਟਿਕਟ ਲਈ ਵੀ ਨਹੀਂ ਉਦੋਂ ਤੋਂ ਸਟਾਰਟ ਕਰ ਲਓ, ਪਰ ਐਂਡ ਮੋਮੈਂਟ ਤੱਕ ਪੈਕਿੰਗ ਹੁੰਦੀ ਵੀ ਨਹੀਂ ਹੈਗੀ। ਹੁਣ 2 ਘੰਟੇ ਰਹਿ ਗਏ ਨੇ ਤੇ ਮੰਮੀ ਲੱਗੇ ਪਏ ਨੇ, ਪਰ ਫਿਰ ਵੀ ਹਜੇ ਕੁਛ ਨਹੀਂ ਪੈਕ ਹੋਇਆ ਹੈਗਾ। ਕਦੇ ਕਹਿ ਦਿੰਦੇ ਆ ਮੈਂ ਆਹ ਬੈਗ ਲੈ ਜਾਂਦੀ ਹਾਂ, ਕਦੇ ਆਹ ਸਮਾਨ ਛੱਡ ਜਾਂਦੀ, ਕਦੇ ਆਹ ਲੈ ਜਾਂਦੀ ਹੈ। ਮੰਮੀ, ਡਨ?
ਹੋਰ ਕਿਆ, ਡਨ।
ਇਹ ਸਮੀਪ ਨੂੰ ਨਾਲ ਲੈ ਕੇ ਜਾਵਾਂਗੇ।
ਮੈਂ ਜਾਣਾ ਨਾਲ ਏਅਰਪੋਰਟ ਤੇ?
ਹਾਂਜੀ, ਜਾਣਾ ਹੀ ਆ।
ਤੇ ਕਿਹਨੂੰ ਲੈ ਕੇ ਜਾਣਾ ਨਾਲ?
ਸਮੀਪ ਲੈ ਕੇ ਜਾਵਾਂਗੇ।
ਓਕੇ, ਫਿਰ ਮੈਂ ਇਹਨਾਂ ਦੀ ਫੀਡ ਵਗੈਰਾ ਤਿਆਰ ਕਰਕੇ ਰੱਖ ਦਿੰਦੀ ਹਾਂ ਨਾ।
ਹਾਂ, ਦੋ ਦੋ ਬੋਤਲਾਂ ਹੀ ਕਰਦੀ ਭਾਵੇਂ। ਤੁਹਾਡਾ ਸਮਾਨ ਰੈਡੀ ਆ?
ਹਾਂ, ਮੈਂ ਤਿਆਰ ਹਾਂ, ਰੈਡੀ ਹਾਂ।
ਸਾਰਾ ਪੈਕ ਕਰ ਲਿਆ ਸਾਰਾ?
ਹਾਂ, ਸਾਰਾ ਪੈਕ ਕਰ ਲਿਆ।
ਤੇ ਫੋਟੋ ਕਰਾਣੀ ਮੰਮੀ?
ਹਾਂ, ਕਰਾਉਣੀ ਆ ਮੈਂ ਹਲੇ ਤਿਆਰ।
ਸੂਟ ਸੋਹਣਾ ਮੰਮੀ ਤੁਹਾਡਾ।
ਸਿਰ ਵਾਹ ਲਵਾਂ ਪਹਿਲਾਂ ਹਲੇ।
ਮੰਮੀ ਦਾ ਸੂਟ ਕਿਵੇਂ ਲੱਗਿਆ?
ਨਹੀਂ, ਬਹੁਤ ਸੋਹਣਾ ਆ।
ਹੈ?
ਹਾਂ, ਮੇਰੀ ਅੱਖ ਸੀਗੀ ਵੈਸੇ।
ਕਾਹਦੇ ਤੇ?
ਸੂਟ ਤੇ।
ਮੈਂ ਛੱਡ ਕੇ ਜਾਣ ਨੂੰ ਨਹੀਂ ਦਿਲ ਕਰਦਾ ਮੇਰਾ ਨਾ, ਹੋਰ ਕੀ, ਮੈਨੂੰ ਤਾਂ ਆਪ ਨੂੰ ਰੋਣਾ ਆਉਂਦਾ ਹਨਾ।
ਚੱਲ ਰੋਇਆ ਉਹਨਾਂ।
ਤੇ ਪਹਿਲਾਂ ਤਿਆਰ ਹੋ ਜਾਓ, ਫਿਰ ਫੋਟੋ ਕਰਾਈਏ ਇਹਨਾਂ ਨਾਲ, ਟਾਈਮ ਬਹੁਤ ਘੱਟ ਆ।
ਹਾਂ ਪੁੱਤ।
ਇਹ ਵੀ ਰੋਂਦੇ ਆ, ਕਹਿੰਦੇ ਵੀ ਅਸੀਂ ਨਹੀਂ ਜਾਣ ਦੇਣਾ।
ਮੈਂ ਆਉਂਗੀ ਛੇਤੀ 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 ਆਉਂਗੀ ਹੈ ਨਾ। ਹਾਂ, ਮੈਂ ਤੁਹਾਨੂੰ ਮਿਸ ਕਰੂੰਗੀ ਪੁੱਤ। ਹਾਂ, ਓਏ, ਇਹ ਤਾਂ ਰੋਣ ਲੱਗ ਗਈ ਸੱਚੀ।
ਮੈਂ ਤੁਹਾਨੂੰ ਫੀਡ ਤਿਆਰ ਕਰਦੀ ਹਾਂ, ਠੀਕ ਹੈ?
ਠੀਕ ਹੈ, ਮੈਂ ਸੈਂਡ।
ਮੰਮੀ ਨੇ ਟਰਾਈ ਕੀਤਾ ਤੇ ਇਹਨਾਂ ਨਾਲ ਫੋਟੋ ਕਰਾਉਣ ਦਾ, ਉਪਦੇਸ਼ ਬਹੁਤ ਜ਼ਿਆਦਾ ਰੋ ਰਿਹਾ ਸੀਗਾ ਤੇ ਪਰ ਫਿਰ ਵੀ ਇੱਕ ਅੱਧੀ ਹੋ ਗਈ ਹੈ ਫੋਟੋ, ਪਰ ਸਮੀਪ ਤੇ ਅਦਵਿਤ ਤਾਂ ਸੁੱਤੇ ਹੀ ਆਏ ਨੇ। ਬਸ ਅੱਧਾ ਘੰਟਾ ਰਹਿ ਗਿਆ, ਹੁਣ ਤੁਰਨ ਲੱਗੇ ਆ ਤੇ ਸਮਾਨ ਸਮੂਨ ਗੱਡੀ 'ਚ ਰੱਖਦੇ ਆ ਨੀਚੇ ਜਾ ਕੇ। ਪਹਿਲਾਂ ਕੁਝ ਖਾ ਲਈਏ ਹਨਾ?
ਚਾਹ ਪੀ ਲੈਂਦੇ ਆ।
ਚਾਹ ਪੀ ਲੈਂਦੇ ਆ, ਚਲੋ ਆਜੋ ਥੱਲੇ ਚੱਲਦੇ ਆ। ਮੈਂ ਮੰਮੀ ਨੂੰ ਕਹੀ ਜਾਂਦੀ ਆ ਵੀ ਤੁਸੀਂ ਕੁਝ ਬੋਲੋ YouTube family ਨੂੰ। ਮੰਮੀ, ਕੁਝ ਕਹੋ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਕਿ ਤੁਸੀਂ ਸਾਡੀਆਂ ਸਾਰਿਆਂ ਦੇ ਬੱਚਿਆਂ ਦੀਆਂ ਦੇਖੀਆਂ, ਟ੍ਰਿਪਲ ਬੱਚਿਆਂ ਦੀਆਂ, ਤੇ ਔਰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹੋਰ ਕੁਝ? ਕਦੋਂ ਮਿਸ ਕਰੋਗੇ ਇਹਨਾਂ ਨੂੰ?
ਮੈਂ ਇਹਨਾਂ ਨੂੰ ਬਹੁਤ ਮਿਸ ਕਰੂੰਗੀ ਤੇ ਮੈਂ ਜਲਦੀ ਹੀ ਆਉਂਗੀ ਇਹਨਾਂ ਦੇ।
ਤੇ ਮੈਂ ਵੀ ਮੰਮੀ ਨੂੰ ਬਹੁਤ ਮਿਸ ਕਰ। ਮੈਂ ਕਿਹਾ ਸੀ ਨਾ, ਪੈਕਿੰਗ ਜਿੰਨੀ ਮਰਜ਼ੀ ਕਰ ਲਓ, ਕੁਛ ਨਾ ਕੁਛ ਤਾਂ ਵੀ ਰਹਿ ਹੀ ਜਾਂਦਾ। ਹੁਣ ਕੀ ਰਹਿ ਗਿਆ ਮੰਮੀ? ਜੁੱਤੀ ਪਾਣੀ ਆ? ਓਕੇ, ਤੁਸੀਂ ਅੱਗੇ ਬਹਿਣਾ ਕਿ ਪਿੱਛੇ? ਸਮੀਪ ਕੋਲ? ਠੀਕ ਆ, ਫਿਰ ਮੈਂ ਅੱਗੇ ਬਹਿ ਜਾਂਦੀ ਆ। ਚਾਈ ਟੀ ਲੈਣੀ ਹੈ ਕਿ ਫ੍ਰੈਂਚ ਵਨੀਲਾ?
ਨਹੀਂ।
ਚਾਈ ਟੀ। ਫ੍ਰੈਂਚ ਵਨੀਲਾ ਮਿੱਠੀ ਜਿਹੀ ਹੋ ਗਈ ਸੀ ਨਾ ਬਾਹਲੀ।
ਹਾਂ, ਮੈਂ ਫਿੱਕੀ ਪੀਣੀ ਆ।
ਠੀਕ।
Thank you.
So airport ਆ ਗਏ ਅਸੀਂ। 2 ਕੁ ਘੰਟਿਆਂ ਤੱਕ ਮੰਮੀ ਦੀ ਫਲਾਈਟ ਆ, 2 ਕੁ ਮਿੰਟ ਹੀ ਹੋਰ ਲੱਗਣੇ ਆ ਅੰਦਰ ਐਂਟਰ ਹੋਣ ਨੂੰ।
ਨਹੀਂ ਪਾਣਾ ਸੀਗਾ।
ਮੰਮੀ, ਪਾ ਲਿਆ ਸਾਰਾ ਕੁਝ?
ਹਾਂ, ਸਾਰਾ ਸਮਾਨ ਪਾ ਲਿਆ।
ਇੱਕ ਚੀਜ਼ ਤਾਂ ਭੁੱਲ ਗਏ।
ਕਿਹੜੀ?
ਆਪਣੇ ਦੋਹਤੇ।
ਮੈਂ ਉਹਨਾਂ ਦੀ ਚਾਦਰ ਨਾਲ ਲੈ ਕੇ ਚੱਲੀ ਆ, ਉਹਨਾਂ ਨੂੰ ਕਿੱਦਾਂ ਭੁੱਲ ਜੂੰਗੀ?
ਨਹੀਂ, ਮੈਂ ਮਜ਼ਾਕ ਕਰਦੀ ਸੀ। ਤੇ ਅਸੀਂ ਏਅਰਪੋਰਟ ਪਹੁੰਚ ਗਏ ਆ ਤੇ ਅੰਦਰ ਜਾਂਦੇ ਹੁਣ, ਤੇ ਸਮੀਪ ਵੀ ਆ ਗੱਡੀ 'ਚ ਅੰਦਰ, ਸਮੀਪ ਨੂੰ ਕੱਢ ਲਓ।
ਮੰਮੀ ਨੇ ਸਮਾਨ ਤਾਂ ਕਾਫੀ ਪਾ ਲਿਆ, ਹੁਣ ਦੇਖਦੇ ਹਾਂ 23 ਕਿਲੋ ਤੋਂ ਘੱਟ ਹੈ ਕਿ ਨਹੀਂ। ਇਹ ਤਾਂ ਨਹੀਂ।
3 ਕਿਲੋ ਹੋਰ ਹਾਂ ਤਾਂ 19 20 ਕਿਲੋ ਆ, 3 ਕਿਲੋ
ਹਾਂ, ਫਿਰ ਪੈ
ਹਾਂ
ਹੋਰ ਪੈ ਜਾਣਾ।
3 ਕਿਲੋ, 3 ਕਿਲੋ ਵਾਲਾ ਉਹ ਨਾਲ ਹੀ ਭੇਜਦੇ ਆਪਾਂ।
ਹਾਂਜੀ, ਠੀਕ ਆ।
ਹਾਂ, ਫਿਰ ਉਹ ਵਿੱਚ ਪਾ ਦਿੰਦੇ।
ਹਾਂ, ਉਹ ਵੇਟ ਕਰ ਲਊਗਾ ਵੀ ਨਾਲ
ਓਕੇ। ਵਾਲੀ 'ਚ ਅਸੀਂ ਵੇਇੰਗ ਮਸ਼ੀਨ ਨਹੀਂ ਲਈ ਸੀਗੀ, ਤਾਂ ਫਿਰ ਇੱਥੇ ਵੇਟ ਕੀਤਾ ਹਨਾ, ਤਾਂ 20 ਕਿਲੋ ਆ, 3 ਕਿਲੋ ਹੋਰ ਪੈ ਜਾਣਾ, ਪਰ ਐਕਸਟਰਾ ਸਮਾਨ ਮੰਮੀ ਨਾਲ ਲੈ ਕੇ ਆਏ ਸੀਗੇ ਵੀ ਜੇ ਘਟਿਆ ਵੇਟ ਤਾਂ ਪਾ ਦਾਂਗੇ, ਤੇ ਹੁਣ ਉਹੀ ਪਾਉਣ ਲੱਗੇ ਨੇ। ਜਾਨੂ ਇੰਦਰ ਸਮਾਨ ਪਾ ਰਹੇ ਨੇ, ਮੈਂ ਤੁਹਾਨੂੰ ਸਮੀਪ ਦਿਖਾ ਦਿੰਨੀ ਆ। ਵਧੀਆ ਸੁੱਤਾ ਪਿਆ ਆ ਇਹ, ਆਪਣੇ ਭਰਾਵਾਂ ਨੂੰ ਮਿਸ ਕਰਦਾ ਹੋਣਾ।
ਲਿਆਓ।
ਨਹੀਂ, ਵੈਸੇ ਇਹਦੇ ਭਰਾ ਇਹਨੂੰ ਮਿਸ ਕਰਦੇ ਹੋਣੇ, ਇਹ ਤਾਂ ਬਾਹਰ ਆਇਆ ਸਗੋਂ ਘੁੰਮਣ, ਉਹ ਵਿਚਾਰੇ ਘਰੇ ਨੇ। ਸਮਾਨ ਪਾ ਲਿਆ ਹੈ ਮੰਮੀ ਹੁਣਾਂ ਨੇ, ਹੁਣ ਦੁਬਾਰਾ ਮੇਜਰ ਕਰਕੇ ਦੇਖਦੇ ਆ ਵੀ 23 ਕਿਲੋ ਹੁਣ ਪੂਰਾ ਹੈ ਕਿ ਨਹੀਂ। ਆਪਾਂ ਨੂੰ ਪੰਜਾਬੀ ਨੂੰ ਆਦਤ ਹੁੰਦੀ ਆ ਨਾ ਵੀ ਜੇ 23 ਕਿਲੋ ਜਾਂਦਾ ਤਾਂ 23 ਕਿਲੋ ਹੀ ਲੈ ਕੇ ਜਾਣਾ, ਘੱਟ ਨਹੀਂ ਲੈ ਕੇ ਜਾਣਾ, ਵੱਧ ਭਾਵੇਂ ਹੋ ਜਾਵੇ।
ਪੂਰਾ 23 ਕਿਲੋ ਆ।
ਪੂਰਾ ਤੇ ਹੀ ਆ ਨਾ, I think ਕੱਢਣਾ ਚਾਹੀਦਾ ਥੋੜ੍ਹਾ ਜਿਹਾ।
ਨਹੀਂ ਨਹੀਂ।
ਲਾਈਨ 'ਚ ਖੜ੍ਹੇ ਆ ਚੈੱਕ ਇਨ ਕਰਨ ਲਈ, ਤੇ ਥੋੜ੍ਹੇ ਟਾਈਮ ਤੱਕ ਚੈੱਕ ਇਨ ਕਰਨਾ, ਫਿਰ ਸਿਕਿਉਰਿਟੀ 'ਚ ਜਾਣਾ ਆ। ਹੁਣ ਸਿਕਿਉਰਿਟੀ ਅੰਦਰ ਚੱਲੇ ਨੇ ਮੰਮੀ। ਜਿਵੇਂ ਜਿਵੇਂ ਨੇੜੇ ਆਈ ਜਾਂਦਾ ਉਵੇਂ ਉਵੇਂ ਦਿਲ ਘਟੀ ਜਾਂਦਾ, ਪਰ ਜਾਣਾ ਤਾਂ ਹੈਗਾ ਹੀ ਆ। ਜੇ ਹੁਣ ਜਾਣਗੇ ਤਾਂ ਹੀ ਵਾਪਸ ਆਉਣਗੇ ਛੇਤੀ ਟਾਈਮ ਨਾਲ।
ਚੱਲਿਆ, ਮੈਂ ਵੀਡੀਓ ਕਾਲ ਤੇ ਗੱਲ ਕਰੂੰਗੀ ਤੇਰੇ ਨਾਲ।
ਉਹ ਆਰਾਮ ਨਾਲ ਸੁੱਤਾ ਪਿਆ।
ਵੀਡੀਓ ਕਾਲ ਤੇ ਗੱਲ ਕਰੂੰਗੀ ਪੁੱਤ। ਹਾਂ ਬਸ, ਠੀਕ ਹੈ, ਬਾਏ ਬਾਏ ਬਾਏ
ਚਲ ਠੀਕ ਹੈ ਮੰਮੀ, ਬਾਲਾ ਨਹੀਂ ਹੈਗਾ ਦਿਲ ਹੋਣਾ ਕਰਨਾ।
ਬਾਏ, ਠੀਕ ਹੈ, ਓਕੇ।
ਓਕੇ, ਟਾਈਮ ਨਾਲ ਆਈ, ਠੀਕ ਹੈ? ਫਿਰ ਮੈਂ ਠੀਕ ਆ, ਰੋਣਾ ਨਹੀਂ ਹੈਗਾ, ਰੋਣਾ ਨਹੀਂ ਹੈਗਾ। ਮੈਂ ਤਾਂ ਆਪ ਹੀ ਰੋਣਾ।
ਹਾਂਜੀ, ਅਸੀਂ ਘਰੇ ਆ ਗਏ ਹਾਂ। ਮੰਮੀ ਉਹਨਾਂ ਦੀ ਬੋਰਡਿੰਗ 7:45 ਸੀ ਤੇ ਫਲਾਈਟ ਉਹਨਾਂ ਦੀ 8:30 ਵਜੇ ਆ, ਫਿਰ ਉਹਨਾਂ ਨੇ India ਪਹੁੰਚ ਜਾਣਾ ਆ। ਬਹੁਤ ਵਧੀਆ ਦਿਨ ਰਹੇ ਉਹਨਾਂ ਨਾਲ, ਬਹੁਤ ਹਾਸੀਆਂ ਖੇਡੀਆਂ ਕੀਤੀਆਂ ਉਹਨਾਂ ਨਾਲ। ਤੇ ਲਾਸਟ ਮੂਮੈਂਟ ਵੀਡੀਓ ਦੇ ਥੋੜ੍ਹੇ ਜਿਹਾ ਇਮੋਸ਼ਨਲ ਹੋ ਗਏ ਸੀ ਮੈਂ, ਤਾਂ ਕਰਕੇ ਵੀਡੀਓ ਉੱਥੇ ਹੀ ਪੌਜ਼ ਕਰਤੀ ਸੀ। ਅਰਸ਼ ਪਹਿਲਾਂ ਤਾਂ ਪਿੱਛੇ ਬੈਠੀ ਸੀ ਤੇ ਫਿਰ ਮੈਂ ਉਹਨੂੰ ਕਿਹਾ ਵੀ, ਕਹਿੰਦੀ ਵੀ ਨਹੀਂ, ਕਹਿੰਦੀ ਵੀ ਵੀਡੀਓ the and ਤੁਸੀਂ ਕਰੋ। ਉਹ ਕਾਫੀ ਇਮੋਸ਼ਨਲ ਜਿਹੀ ਹੋਈ ਹੋਈ ਸੀ। ਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਜਿਹੜੇ ਵੀਡੀਓ ਦੇਖ ਰਹੇ ਨੇ ਜਾਂ ਵੀਡੀਓ ਜਿਹੜੇ ਨਹੀਂ ਵੀ ਦੇਖ ਰਹੇ, ਸਾਰਿਆਂ ਦੇ ਪਰਿਵਾਰ ਹੱਸਦੇ ਵਸਦੇ ਰਹਿਣ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। Thank you so much.